ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, Dhillon Farm house. ਤੇ ਆਪਾਂ ਕਰਦੇ ਹਾਂ ਜੀ ਆਪਣੇ ਅੱਜ ਦੇ ਵਲੌਗ ਨੂੰ ਇੱਥੋਂ ਹੀ ਸ਼ੁਰੂ। ਤੇ ਸਵੇਰੇ ਸਵੇਰੇ ਆਪਾਂ ਕੰਮ ਕੁਮ ਨਿਬੇੜ ਕੇ ਇੱਧਰ ਆਏ ਸੀਗੇ ਵੀ ਭਿੰਡੀਆਂ ਲੱਗੀਆਂ ਹੋਈਆਂ ਸੀ ਕਾਫੀ, ਪਰ ਕੱਲ ਪਾਣੀ ਛੱਡਤਾ ਸੀ, ਇਹਦੇ ਕਰਕੇ ਕਾਫੀ ਗਾਰਾ ਜਿਹਾ ਖਾਸਾ ਹੋਇਆ ਹੋਇਆ। ਫਿਰ ਮੰਮਾ ਕਹਿੰਦੇ ਵੀ ਚੱਲ ਚੱਪਲਾਂ ਕੱਢ ਕੇ ਤੋੜ ਲਓ, ਨਹੀਂ ਫਿਰ ਇਹ ਪੱਕ ਕੇ ਜਾਣਗੀਆਂ। ਆ ਦੇਖੋ ਕਿੰਨੀਆਂ ਸੋਹਣੀਆਂ ਲੱਗੀਆਂ ਹੋਈਆਂ ਨੇ। ਤੋੜ ਤੋੜ ਤੋੜ।
ਲਓ ਜੀ, ਅਸੀਂ ਤੋੜਦੇ ਹਾਂ ਭਿੰਡੀਆਂ। ਭਿੰਡੀਆਂ ਸਾਰੀਆਂ ਤੋੜਨੀਆਂ ਚਾਹੀਦੀਆਂ ਨੇ, ਚਾਹੇ ਪੱਕੀ ਹੋਵੇ, ਪੱਕੀ ਹੋਵੇ ਜਿਹੜੀ ਉਹ ਤੋੜ ਕੇ ਸਿੱਟ ਦੋ। ਜੇ ਉਹ ਨਾਲ ਲੱਗਣ ਰੱਖਤੀ, ਨਾਲੇ ਰੱਖਤੇ, ਫਿਰ ਅਗਲੀ ਵਾਰ ਉਹ ਅਗਲੀ ਭਿੰਡੀ ਵਾਸਤੇ ਫੁੱਲ ਨਹੀਂ ਆਉਂਦਾ।
ਸਹੀ ਗੱਲ ਹੈ ਜੀ।
ਚਾਹੇ ਉਹ ਸੁੰਡ ਲੱਗਿਆ, ਜਿਵੇਂ ਆਹ ਪੱਕੀ ਆ, ਇਹਨੂੰ ਦੂਰ ਸਿੱਟ ਦੋ ਐ।
ਠੀਕ ਹੈ।
ਆ ਬਿੰਗੀਆਂ ਬੁੰਗੀਆਂ ਬਹੁਤ ਹੁੰਦੀਆਂ ਨੇ। ਆਹ ਦੇਖੋ ਹੁਣ ਇਹਨੂੰ ਕੁਛ ਨਹੀਂ ਲੱਗਿਆ ਕਿਉਂਕਿ ਆਹ ਭਿੰਡੀ ਪਹਿਲਾਂ ਛੱਡੀ ਹੋਈ ਆ। ਇੱਥੇ ਸਿੱਟ ਦੋ। ਕੋਈ ਭਿੰਡੀ ਲਵੇ ਛੱਡਣੀ ਨਹੀਂ, ਪੱਕੀ ਕੱਚੀ ਤੋੜ ਲਓ।
ਤੇ ਇੱਧਰ ਆਪਾਂ ਨੇ ਲਾਈ ਹੋਈ ਆ ਮੂੰਗੀ।
ਉਹ ਦੇਖੀ ਦੇਖੀ ਤਾਂ ਦੂਰੋਂ ਦਿਖ ਜਾਂਦੀ ਆ ਕਿੱਥੇ ਰਹਿ ਗਈ ਭਿੰਡੀ।
ਦੇਖਦੀ ਹਾਂ ਜੀ। ਇੱਕ ਝਾਰਨੀ ਤੋੜ ਲਈ, ਦੂਜੀ ਝਾਰਨੀ ਚੱਲ ਰਹੀ ਆ। ਗਰਮੀ ਬਹੁਤ ਜ਼ਿਆਦੇ ਆ। ਮੈਂ ਉਰੇ ਵਿਹਲੀ ਬੈਠੀ ਵੀਡੀਓ ਬਣਾ ਰਹੀ ਆ।
ਹੋਰ ਸਰ ਝਰਨੀ ਲੈਣ ਭੇਜੇ ਤੇ ਘੰਟੇ 'ਚ ਵਾਪਸ ਆਈ।
ਫਿਰ ਬੰਦੇ ਨੇ ਆਪਣੇ ਹੋਰ ਕੰਮ ਵੀ ਲੋਟ ਕਰਨੇ ਹੁੰਦੇ ਨੇ ਹੁੰਦੇ।
ਆਹੋ, ਉਧਰ ਅਗਲਾ ਧੁੱਪ 'ਚ ਖੜਾ ਰਹੇ।
ਹਾਂ, ਇਹ ਤਾਂ ਗੱਲ ਸਹੀ ਹੈ ਜੀ। ਆਪਣੇ ਫਲੀਆਂ ਤੋਂ ਬਾਅਦ ਚ ਨਹੀਂ ਹੋਈਆਂ ਹਨਾ, ਜਦ ਤੱਕ ਇਕੱਠੀਆਂ ਕਿੰਨੀਆਂ ਸੋਹਣੀਆਂ ਹੋ ਗਈਆਂ ਸੀਗੀਆਂ।
ਇੱਧਰ ਦੇਖ, ਭਿੰਡੀ ਦਿਖ ਰਹੀ ਆ ਦੂਰੋਂ ਕੋਈ?
ਦੇਖ ਰਹੀ ਹਾਂ ਜੀ, ਹੈ ਨੀ, ਕੋਈ ਨਹੀਂ ਹੈਗੀ ਜੀ।
ਬੈਟ ਫੜਾ ਕੇ ਆਇਆ ਸੀ।
ਹੈਂ?
ਬੈਟ ਫੜਾ ਕੇ ਆਈ ਸੀ ਉਹਨਾਂ ਦਾ।
ਕਿਹਨੂੰ?
ਉਹਨਾਂ ਨੂੰ
ਓਏ ਭਾਈ ਜੀ, ਬੋਲ ਪਈ ਇੱਥੇ।
ਉਰੇ ਗੱਲ ਤਾਂ ਸੁਣ ਲਾ।
ਹਾਂਜੀ।
ਆਪਾਂ ਵੀਡੀਓ ਬਣਾ ਕੇ ਲੈ ਕੇ ਆਏ ਉੱਧਰ।
ਇੱਕ ਮਿੰਟ ਬਸ ਫਿਰ ਮੈਂ
ਸਕੂਲ ਦਾ ਕੰਮ ਕਰ ਲਿਆ?
ਕੀ ਆ ਪੂਪੂ ਉੱਪਰ?
ਬੋਲ ਨਹੀਂ ਲੱਗ ਰਹੀ ਹੈ। ਮੰਮਾ, ਬੋਲ ਤਾਂ ਐਡੀ ਬੜੀ ਤੇ ਉਹਦੇ ਸਾਹਮਣੇ ਤਾਂ ਬੋਲ ਦੇ ਸਾਹਮਣੇ ਤਾਂ ਪਾਈਪ ਵੀ ਛੋਟਾ।
ਆ ਪੌੜੀ ਪਰਾਂ ਕਰਤੀ। ਵਧੀਆ ਹੋ ਜਾਊ ਹੁਣ। ਨਬੂ ਦੇਖੀ ਕਿਵੇਂ ਆਊਗੀ।
ਯਾਰ ਪਹਿਲਾਂ
ਹੁਣ ਬਾਲ ਉਰੇ ਨਹੀਂ ਗਿਰੀ ਪੁੱਤ।
ਪੈਰਾਂ ਨਾਲ ਹੋਰ ਕਿਵੇਂ ਉਤਰੂੰਗੀ, ਹੱਥਾਂ ਨਾਲ?
ਆ ਗਿਆ, ਕੱਟ ਲਾ।
ਠੀਕ ਹੈ ਨਾ? ਚੱਲ ਬਈ ਨਬੂ।
ਦੂਏ ਪਾਸੇ ਨੂੰ ਹੋ ਤੂੰ।
ਇੱਕ ਮਿੰਟ ਦਾਦੂ ਛੱਡਿਓ ਯਾਰ, ਇਹ ਨਾ ਗਿਰੂਗੀ।
ਕਿੱਧਰੋਂ ਗਿਰੂ?
ਆ ਜਾ ਯਾਰ।
ਲੈ।
ਨਬੂ ਆ ਜਾ। ਮਿਲ ਗਈ ਬਾਲ?
ਨਾ, ਮੈਂ ਕੱਲ ਵੀ ਦੇਖੀ ਸੀ ਕਿ ਹੈ ਨਹੀਂ।
ਆ ਫਰਾਕ ਜੀ ਫਸ ਗਈ ਤੇਰੀ ਉੱਪਰ ਇੱਥੇ।
ਦਾਦੂ।
ਨਬੂ ਦੀ ਗਿਰ ਗਈ ਉੱਪਰ ਬਾਲ, ਪਰ ਲੱਭੀ ਨਹੀਂ ਹੈਗੀ, ਪਤਾ ਨਹੀਂ ਕਿੱਥੇ ਚਲੇ ਗਈ।
ਮੰਮਾ ਚਲੋ।
ਬਚਾ ਲਓ ਨਬੂ ਨੂੰ, ਬਚਾ ਲਓ।
ਦਾਦੂ, ਮੇਰੇ ਕੰਨ ਪਹਿਲੀ ਦੁਖਦੇ ਨੇ, ਅੱਜ ਡੱਕੇ ਮਸਾਂ ਤੇ ਪਵਾਏ ਨੇ।
ਡੱਕੇ ਦੂਏ ਪਾ ਲੈਣੇ ਸੀ ਐਡੇ ਮੋਟੇ ਐ ਜੇ।
ਲੋ ਜੀ, ਇੱਧਰ ਆਪਾਂ ਲਗਾ ਰਹੇ ਹਾਂ ਤੜਕਾ ਦਾਲ ਨੂੰ ਤੇ ਪਿਆਜ਼ ਤੇ ਲਸਣ ਵੀ ਪਾਤਾ ਤੇ ਆਪਾਂ ਨਾਲ ਜੀਰਾ ਪਾਤਾ ਤੇ ਹੁਣ ਮੰਮਾ ਪਾ ਰਹੇ ਨੇ ਇਹਦੇ ਵਿੱਚ ਲਾਲ ਮਿਰਚ। ਬਾਕੀ ਆਪਣੇ ਇੱਧਰ ਦਾਲ ਤਾਂ ਸਮਾਰ ਕੇ ਮੰਮਾ ਨੇ ਘੋਟਤੀ ਤੇ ਦੇਖੋ ਕਿੰਨੀ ਸੋਹਣੀ ਹੋ ਗਈ।
ਪਾਣੀ ਖਤਮ ਹੋਣ ਵਾਲਾ, ਰੋਟੀਆਂ ਖਿਲਾ ਦੇ।
ਬਾਕੀ ਮਾਸੀ ਉੱਧਰ ਹੈਂ। ਲੋ ਜੀ, ਸਵੇਰੇ ਫੇਰ ਪਾਣੀ ਖਤਮ ਹੋ ਗਿਆ ਸੀਗਾ, ਫੇਰ ਆਇਆ ਸੀਗਾ 11 ਕੁ ਵਜੇ। ਫਿਰ ਮਾਸੀ ਕਹਿੰਦੀ ਭਾਂਡੇ ਮੈਂ ਮਾਂਜੂ, ਮਾਸੀ ਨੇ ਭਾਂਡੇ ਮਾਂਜੇ ਸਾਰੇ। ਹੁਣ ਵੇਖੋ ਟਾਈਮ ਹੋ ਗਿਆ 6 ਵੱਜ ਗਏ, ਹੁਣ ਫੇਰ ਸਾਡੇ ਪਾਣੀ ਖਤਮ ਹੋ ਗਿਆ, ਪਤਾ ਨਹੀਂ ਕੀ ਚੱਕਰ ਹੋ ਗਿਆ ਇਹ। ਪਰ ਰੋਟੀਆਂ ਖਵਾ ਦੇਣੀਆਂ ਨੇ ਪਰ ਸਾਜਰੀ ਅੱਜ ਦੁੱਧ ਦੱਧ ਬਣਾ ਕੇ ਹਨਾ ਕੰਮ ਇਹਨਾਂ ਨਿਬੇੜ।
ਹੋਰ ਉਹ ਭਾਂਡੇ ਮਾਂਜੇ ਜਾਣਦੇ ਨਹੀਂ ਪਏ ਰਹਿਣ।
ਹਾਂ, ਸਹੀ ਗੱਲ ਹੈ ਜੀ। ਚਲੋ ਮੈਂ ਲੱਗਦੀ ਇੱਧਰ ਹੁਣ ਰੋਟੀਆਂ ਧੋਨੀ ਮੈਂ ਤਵਾ।
ਮੰਮੀ ਆ ਗਈ।
ਹੈਲੋ।
ਹੈਲੋ। ਗਰਮ ਹਵਾ ਜਾਂ ਗਰਮੀ ਆਈ ਹੁੰਦੀ ਆ, ਕਿੰਨੀ ਵਧੀਆ ਲੱਗਦੀ ਆ।
ਹੋਰ ਹੋ ਅੰਬ ਲੱਗੇ, ਅੰਬ ਹੁਣ ਇਹ ਤੇ ਕਿੰਨੇ ਜ਼ਿਆਦਾ ਪੱਕ ਨਹੀਂ ਰਹੇ।
ਗਾਇਸ, ये है हमारे आम, फोर आम, बड़ा छोटा छोटा छोटा।
ਫੈਮਿਲੀ।
ਇੱਧਰ ਆ ਸਾਡੇ ਨੇ, ਆ ਪੂਪੂ ਉਹਨਾਂ ਦੇ ਆ, ਉੱਧਰ ਆ, ਉੱਧਰ ਆ।
ਹੈਂ, ਸਾਡੇ ਨੇ ਘੱਟ, ਇਹ ਗੱਲ ਤਾਂ ਵੀ ਗਲਤ ਆ।
ਪਰ ਤੋੜਦੇ ਇਕੱਠੇ ਨੇ।
ਉਰੇ ਭਰਿੰਡਾ ਬਹੁਤ ਨੇ ਪਾਣੀ ਕਰਕੇ।
ਉਹ ਆ ਰਿਹਾ।
ਮੇਰੇ ਪਾਪਾ ਲੱਗਦਾ ਤੇ ਦਾਦੂ ਦਾ ਪਤਾ ਨਹੀਂ। ਮੈਨੂੰ ਮੇਰਾ ਪਤਾ।
ਇੱਧਰ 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 ਚੱਲ, ਉਹ ਤੋੜਦੀਆਂ ਤੂੰ।
ਆ ਕੇ ਲਾਇਆ ਹੋਏ ਨੇ?
ਇਹ ਆ ਮੂੰਗੀ।
ਮੂੰਗੀ ਸੋਹਣੀ ਹੋ ਗਈ ਵੈਸੇ।
ਪਾਣੀ ਚਾਹੀਦਾ। ਆਈ ਇੱਧਰ ਕੀ ਆ?
ਇਹ ਚਰੀ ਆ,
ਚਰੀ।
ਇਹਨੂੰ ਨੀਰਾ ਚਾਰਾ ਕਹਿੰਦੇ ਨੇ।
ਇੱਕ ਮੈਸ ਵਾਸਤੇ ਇੰਨੀ ਸਾਰੀ।
ਹੂੰ
ਦੇਖੋ, ਇਹ ਦਿਨੇ ਸਾਰੀਆਂ ਨਾ 5-6 ਮੈਸ ਖਾ ਲੈਂਦੇ ਨੇ, ਜਾਣੀ ਕਿ ਚਰੀ ਇਹ ਸਿਰਫ ਇੱਕ ਮੈਸ ਵਾਸਤੇ ਅੰਨਾ ਸਾਰਾ।
ਹੂੰ ਨਾ ਫਿਰ ਉਹਨੂੰ ਤੇ ਦੇਈਦਾ ਜਿਹੜਾ ਵੱਢ ਕੇ ਜਾਂਦਾ ਹੁੰਦਾ।
ਓਹੋ,
ਗਾਇਸ, ਇਹ ਹੈ ਧਨੀਆ,
ਧਨੀਆ, ਵਾਹ,
ਸਮੈਲ ਬਹੁਤ ਵਧੀਆ।
ਦਿਖਾਓ ਸਮੈਲ।
ਚੱਲ
ਅੰਨੀ ਅੰਨੀ ਵੀ ਖਾਸ ਨਹੀਂ ਹੈਗੀ।
ਖਾਸ ਨਹੀਂ, ਖਾ ਕੇ ਦੇਖ ਫਿਰ ਪਤਾ ਲੱਗਦਾ।
ਨਾ ਨਾ, ਖਾਣ ਦੀ ਲੋੜ ਨਹੀਂ ਹੈਗੀ ਬਸ। ਆ ਕਿਹੜੇ ਪੇੜ ਨੇ? ਇਹ ਹੈਗਾ ਦਰਖਤ ਜਾਮਣਾ।
ਜਾਮਣ
ਦਾਦਾ ਦੇਖ ਮੇਰੀ ਕਚੋਰੀ ਬੋਲ ਦਾ ਗਿਰੀ ਹੋਵੇ। ਔਰ ਇਹ ਹੈਗੀ ਨੇ ਬਾਹਰ ਕਰੇਲੇ।
ਇੱਧਰ ਨਾ ਹੋ ਗਈ ਪਾਣੀ ਦੀ ਉਹ ਘੁੰਮ ਕੇ।
ਅੱਗੇ ਸਾਡੇ ਆ ਗਈ ਘੁੰਮ ਕੇ ਕੱਲੀ। ਆ ਜਾ ਅੱਗੀ, ਆ ਜਾ, ਬਹੁਤ ਘੁੰਮ ਲਿਆ।
ਹੈ ਨਬੂ,
ਹਾਂਜੀ।
ਤੂੰ ਬਣਾਏਂਗੀ ਹੈ? ਪੱਕੀ ਆ ਇਹ ਤਾਂ, ਪੱਕੀ ਆ ਰਾਜਾ ਨਾ ਕੱਟ, ਇਹ ਬਣਨੀ ਨਹੀਂ ਹੈਗੀ ਨਾ। ਇਹਦੇ ਵਿੱਚ ਸੁੱਟ ਦੇ, ਇਹਦੇ ਵਿੱਚ।
ਨਾ ਵੈਸੇ ਠੀਕ ਹੈ।
ਪੱਕੀ ਆ, ਪੱਕੀ ਆ।
ਚੱਲ ਫਿਰ ਆ ਕਰ।
ਹਾਂ, ਇਹ ਠੀਕ ਆ। ਜਿਹੜੀ ਜ਼ਿਆਦਾ ਕੈੜੀ ਜੀ ਹੁੰਦੀ ਆ ਨਾ, ਉਹ ਪੱਕੀ ਹੁੰਦੀ ਆ, ਉਹ ਦਾਣੇ ਜੀ ਵਾਲੀ।
ਓਹੋ।
ਕਹਿ ਰਹੀ ਤੇ ਆਪਣੇ ਦਾਦੂ ਨੂੰ।
ਸਬਜ਼ੀ।
ਕਾਹਦੀ ਸਬਜ਼ੀ ਆ ਇਹ?
ਭਿੰਡੀਆਂ। ਆਪਾਂ ਜਾਣ ਚ ਭਿੰਡੀਆਂ ਕਹਿ ਦਿੰਦੇ ਆ, ਅਸਲ ਚ ਹੁੰਦੀਆਂ ਨੇ ਭਿੰਡੀਆਂ।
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 ਭਿੰਡੀਆਂ। ਨਬੂ ਕੱਟ ਰਹੀ ਆ ਭਿੰਡੀਆਂ। ਨਬੂ,
Like, share, comment and subscribe.
ਥੋੜੀ ਉੱਚੀ ਤਾਂ ਬੋਲੋ।
Like, share, comment and subscribe. ਸਭ ਤੋਂ ਜ਼ਰੂਰੀ ਹੈਗਾ ਸਾਡਾ ਸਬਸਕ੍ਰਾਈਬ।
ਅੱਜ ਬਣਾਉਣੀਆਂ ਨੇ? ਠੀਕ।
ਜੇ ਕੱਲ ਬਣਾਉਣੇ ਫਿਰ ਮੈਂ ਕੱਲ ਕੱਟਦੀ, ਕਿਉਂਕਿ ਅੱਜ ਮੇਰਾ ਜੀ ਕਰ ਰਿਹਾ।
ਹਾਂ, ਠੀਕ ਆ।
ਨਹੀਂ, ਕੱਟ ਕੇ ਜੋ ਰੱਖਦੇ ਹੋ ਫਿਰ ਖਰਾਬ ਹੋ ਜਾਂਦੀਆਂ। ਯਾ।
ਆ ਕੱਟਤੀਆਂ ਨਬੂ ਨੇ ਭਰਿੰਡੀਆਂ, ਹੁਣ ਉਹ ਗੱਠਾ ਕੱਟੂਗੀ। ਉਹ ਪਿਆ ਇੱਕ ਰੱਖੀ ਬੈਠੀ ਆ। ਚਲ,
ਅੱਖਾਂ 'ਚ ਪਾਣੀ ਆਣਾ ਬਹੁਤ
ਜ਼ਰੂਰੀ ਆ। ਇਹਨੂੰ ਲੰਬੇ ਲੋਟ ਕੱਟੀ ਚੰਗਾ।
ਹਾਂ, ਸਿੱਧਾ।
ਠੀਕ ਆ, ਬਾਏ।
ਬਾਏ।